ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਪੰਜਾਬ ਦੇ ਕਿਸਾਨਾਂ ਲਈ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਆ। ਜੋ ਪਿਛਲੇ ਦਿਨੀਂ ਸਰਕਾਰ ਦਾ ਤੇ ਸ਼ੈਲਰਾਂ ਵਾਲਿਆਂ ਦਾ ਡਿਸਪਿਊਟ ਚੱਲ ਰਿਹਾ ਸੀਗਾ ਪਿਛਲੇ ਸਟਾਕ ਨੂੰ ਲੈ ਕੇ, ਸੋ ਉਸ 'ਤੇ ਫੈਸਲਾ ਹੋ ਚੁੱਕਾ ਵਾ। Punjab sarkar ਨੇ ਕੇਂਦਰ ਸਰਕਾਰ ਨਾਲ ਜਿਹੜੀ ਇਹ ਗੱਲਬਾਤ ਕਰਕੇ ਜਿਹੜੇ ਪਿਛਲਾ ਸਟਾਕ ਚੌਲਾਂ ਦਾ ਪਿਆ ਸੀਗਾ, ਉਹਨੂੰ ਜਿਹੜਾ ਵਾ ਖੁੱਲ੍ਹੀ ਮੰਡੀ ਦੇ ਵਿੱਚ ਵੇਚਣ ਦਾ ਜਿਹੜਾ ਫੈਸਲਾ ਹੋਇਆ ਵਾ। ਸੋ ਬਾਕੀ ਪੂਰੀ ਜਿਹੜੀ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਨੂੰ ਆਪਾਂ ਮੰਤਰੀ ਜਿਹੜੇ ਆ ਲਾਲ ਚੰਦ ਕਟਾਰੂਚੱਕ, ਉਹ ਜਿਹੜੇ ਆ ਉਹਨਾਂ ਦਾ ਬਿਆਨ ਤੁਹਾਨੂੰ ਸੁਣਾਉਂਦੇ ਆ। ਉਹਦੇ ਵਿੱਚ ਕੀ ਕੁਝ ਉਹਨਾਂ ਨੇ ਦੱਸਿਆ, ਬਾਸਮਤੀ ਦੀ ਐਕਸਪੋਰਟ ਨੂੰ ਲੈ ਕੇ ਵੀ ਉਹਨਾਂ ਨੇ ਜਿਹੜੀ ਆ ਕੇਂਦਰ ਨਾਲ ਗੱਲ ਕੀਤੀ ਆ। ਸੋ ਆਓ ਸੁਣੀਏ।
ਤੋਂ ਪੰਜਾਬ ਦੇ ਅੰਦਰ ਮਤਲਬ ਸਪੇਸ ਨੂੰ ਲੈ ਕੇ, ਸਾਡੇ ਜਿਹੜੇ ਗੋਡਾਊਨ ਨੇ ਉਹਨਾਂ ਅੰਦਰ ਸਪੇਸ ਨੂੰ ਲੈ ਕੇ ਇੱਕ ਚਿੰਤਾ ਜਿਹੜੀ ਆ ਉਹ ਕੁਝ ਸੈਕਸ਼ਨ ਵੱਲੋਂ ਮਤਲਬ ਦਰਸਾਈ ਗਈ ਸੀਗੀ। ਤੋਂ ਖਾਸ ਕਰਕੇ ਜਿਹੜੇ ਸਾਡੇ ਮਿਲਰ ਨੇ ਪੰਜਾਬ ਦੇ, ਕਿਉਂਕਿ ਪੈਡੀ ਦਾ ਸੀਜ਼ਨ ਵੀ ਸਾਡਾ ਸਿਰ ਦੇ ਉੱਤੇ ਆ। ਠੀਕ 26-27 ਦਿਨ ਤੋਂ ਬਾਅਦ ਪੈਡੀ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਲਈ ਜਾ ਰਿਹਾ। ਸੋ ਉਹਦੇ ਲਈ ਕੁਝ ਸ਼ੰਕਾਵਾਂ ਜਿਹੜੀਆਂ ਉਹ ਸਾਡੇ ਮਿਲਰਸ ਦੇ ਸਾਹਮਣੇ ਸੀਗੀਆਂ, ਕਿਉਂਕਿ ਮੰਡੀ ਦੇ ਅੰਦਰ ਜਦੋਂ ਕਿਸਾਨ ਨੇ ਆਉਣਾ ਤੇ ਹਰ ਵਾਰ ਉਹਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਇਸ ਵਾਰ ਵੀ ਮਤਲਬ ਤਿਆਰੀਆਂ ਪੂਰੀਆਂ ਆ। ਸੋ ਕਿਸਾਨ ਨੇ ਮੰਡੀ 'ਚ ਆਪਣੀ ਫਸਲ ਵੇਚ ਕੇ ਔਰ ਉਹਦਾ ਅਸੀਂ ਭੁਗਤਾਨ ਕਰਕੇ ਉਹਨੂੰ ਤਾਂ ਵਿਹਲੇ ਮਤਲਬ ਕਰ ਦੇਣਾ ਹੁੰਦਾ ਮਤਲਬ ਰੂਟੀਨ 'ਚ। ਸੋ ਉਹਦੀਆਂ ਤਿਆਰੀਆਂ ਇਸ ਵਾਰ ਵੀ ਸਾਡੀਆਂ ਪੂਰੀਆਂ ਨੇ। ਪਰ ਇਸ ਤੋਂ ਬਾਅਦ ਜਦੋਂ ਪੈਡੀ ਮਿਲਰ ਕੋਲ ਜਾਂਦੀ ਹੈ, ਸੋ ਉਹਨੇ ਫਿਰ ਉਹਦੀ ਮਿਲਣ ਕਰਕੇ ਜਿਹੜਾ ਚਾਵਲ ਹੈ ਉਹ ਕਿਤੇ ਨਾ ਕਿਤੇ ਰੱਖਣਾ ਹੁੰਦਾ। ਸੋ ਜਿਹੜੇ ਪੰਜਾਬ ਦੇ ਅੰਦਰ ਗਡਾਊਨ ਨੇ, ਜਿਹੜੀ ਸਾਡੇ ਕਵਰ ਗਡਾਊਨ ਨੇ, ਉਹਨਾਂ ਦੇ ਅੰਦਰ ਇਸ ਵਾਰ ਜਿਹੜੀ ਸਪੇਸ ਹੈ ਉਸ ਲੈਵਲ ਦੀ ਨਹੀਂ ਬਣੀ, ਜਿਹਨੂੰ ਲੈ ਕੇ ਮਤਲਬ ਅਸੀਂ ਜੂਨੀਅਰ ਮਿਨਿਸਟਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ। ਸੋ ਅਸੀਂ ਕੁਝ ਉਹਨਾਂ ਨੂੰ ਰਾਏ ਵੀ ਦਿੱਤੀ ਸੀਗੀ ਆਪਣੇ ਵੱਲੋਂ ਵੀ ਤੁਸੀਂ ਜਿਸ ਤਰ੍ਹਾਂ ਐਕਸਪੋਰਟ ਦੀ ਗੱਲ ਅਸੀਂ ਉਹਨਾਂ ਨਾਲ ਸ਼ੇਅਰ ਕੀਤੀ ਵੀ ਤੁਸੀਂ ਜਿਹੜੀ ਨਾਨ ਬਾਸਮਤੀ ਉਹ ਪਿਛਲੇ ਦਿਨਾਂ ਤੋਂ ਬੰਦ ਐਕਸਪੋਰਟ, ਇਹਨੂੰ ਵੀ ਸ਼ੁਰੂ ਕਰਨਾ ਚਾਹੀਦਾ। ਜਿਸ ਤਰ੍ਹਾਂ ਕੋਈ ਇਥੋਨਲ ਦੇ ਵਿੱਚ ਵੀ ਚਾਵਲ ਪੈਂਦੇ ਆ। ਸੋ ਸਾਨੂੰ ਖੁਸ਼ੀ ਹੈ ਕਿ ਉਹਨਾਂ ਨੇ ਇੱਕ ਜਨਰਲ ਲੈਟਰ ਕੱਢਿਆ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 28/8 ਨੂੰ ਅਸੀਂ ਮਿਲੇ ਹਾਂ ਉਹਨਾਂ ਨੂੰ ਔਰ ਨੈਕਸਟ ਡੇ ਉਹਨਾਂ ਦੀ ਇੱਕ ਚਿੱਠੀ ਆ ਗਈ ਹੈ ਔਰ ਉਸ ਚਿੱਠੀ ਦੇ ਅੰਦਰ ਉਹਨਾਂ ਨੇ ਜਨਰਲੀ ਕਿਹਾ ਕਿ ਅਸੀਂ ਆਉਣ ਵਾਲੇ ਇਹਨਾਂ ਦਿਨਾਂ ਦੇ ਦੌਰਾਨ 23 ਲੱਖ ਮੀਟ੍ਰਿਕ ਟਨ, 23 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਹੈ ਉਹ ਪੰਜਾਬ ਦੀਆਂ ਜਿਹੜੇ ਗਡਾਊਨ ਨੇ ਉਹਨਾਂ 'ਚੋਂ ਚੱਕ ਕੇ ਖੁੱਲ੍ਹੀ ਮਾਰਕੀਟ 'ਚ ਇਹਨੂੰ ਅਸੀਂ ਮਤਲਬ ਜਿਹੜਾ ਉਹ ਵੇਚਾਂਗੇ। ਔਰ ਇਹਦੇ ਨਾਲ ਦੀ ਨਾਲ ਉਹਨਾਂ ਨੇ 2 ਲੱਖ ਮੀਟ੍ਰਿਕ ਟਨ ਜਿਹੜਾ ਉਹ ਮਲੇਸ਼ੀਆ ਨੂੰ ਵੀ ਐਕਸਪੋਰਟ ਕਰਨ ਦਾ ਜਿਹੜਾ ਉਹ ਜ਼ਿਕਰ ਕੀਤਾ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮਤਲਬ ਜ਼ਰੂਰ ਪੰਜਾਬ ਦੇ ਮਿਲਰਸ ਨੂੰ, ਪੰਜਾਬ ਦੇ ਤਮਾਮ ਜਿਹੜੇ ਇਸ ਪੈਡੀ ਸੀਜ਼ਨ ਨਾਲ ਜੁੜੇ ਸਾਡੇ ਭੈਣ ਭਰਾ ਨੇ, ਚਾਹੇ ਉਹ ਸਾਡੇ ਆੜ੍ਹਤੀ ਨੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਕੋਈ ਸਾਡੇ ਮਜ਼ਦੂਰ ਨੇ, ਉਹਨਾਂ ਨੂੰ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਪਹਿਲੀ ਗੱਲ ਤਾਂ ਇਹ ਵੀ ਕੋਈ ਕਿੱਲਤ ਮਤਲਬ ਰਹਿਣੀ ਨਹੀਂ ਹੈ। ਸੋ ਹੁਣ ਜਿਹੜਾ 23 ਲੱਖ ਮੀਟ੍ਰਿਕ ਟਨ ਜਦੋਂ ਖੁੱਲ੍ਹੀ ਮਾਰਕੀਟ ਸਰਕਾਰ ਨੇ ਇਹਨੂੰ ਵੇਚਣ ਦਾ ਇੱਕ ਚਿੱਠੀ ਜਾਰੀ ਕੀਤੀ ਹੈ, ਪ੍ਰਬੰਧ ਕੀਤਾ, ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੇਗੀ।